All two news channel ਦੇ ਵਿੱਚ ਤੁਹਾਡਾ ਸਵਾਗਤ। Shri Guru Ravidas Tiger Force Punjab ਵੱਲੋਂ doctor Bhimrao Ambedkar school Thathiari gate ਵਿਖੇ ਧਾਰਮਿਕ ਸਮਾਗਮ ਕਰਵਾਇਆ ਗਿਆ। ਇਹ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। Shri Guru Ravidas Tiger Force Punjab ਵੱਲੋਂ doctor Bhimrao Ambedkar school Thathiari gate ਵਿਖੇ ਇੱਕ ਧਾਰਮਿਕ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ Shri Guru Ravidas Tiger Force Punjab ਦੇ ਪ੍ਰਧਾਨ ਜੱਸੀ ਤੱਲਨ ਆਪਣੇ ਸਾਥੀਆਂ ਸਮੇਤ ਪਹੁੰਚੇ। ਇਸ ਮੌਕੇ ਜ਼ਿਲ੍ਹਾ ਗੁਰਦਾਸਪੁਰ ਦੀ ਜ਼ਿਲ੍ਹਾ ਪੱਧਰੀ ਕਮੇਟੀ ਦਾ ਵੀ ਗਠਨ ਕੀਤਾ ਗਿਆ। ਇਸ ਮੌਕੇ ਪ੍ਰਧਾਨ ਜੱਸੀ ਦਾ ਸਵਾਗਤ ਕੀਤਾ ਗਿਆ ਅਤੇ ਕਮੇਟੀ ਦੇ ਗਠਨ ਉੱਤੇ ਧੰਨਵਾਦ ਵੀ ਕੀਤਾ ਗਿਆ। ਤੁਸੀਂ ਦੇਖ ਰਹੇ ਹੋ ਬਟਾਲਾ ਤੋਂ all to news ਲਈ ਕਰਮਜੀਤ ਜੰਬਾ ਦੀ ਇਹ ਵਿਸ਼ੇਸ਼ ਰਿਪੋਰਟ।
ਸਰ, ਕੀ ਨਾਮ ਜੀ?
ਰਾਮ ਸਿੰਘ ਜੀ, ਮੈਂ ਸੇਵਾਦਾਰ ਦੀ ਡਿਊਟੀ ਨਿਭਾ ਰਿਹਾ ਜੀ। ਜੱਸੀ ਤੱਲਣ ਹੋਣਾ ਨੂੰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਆਪਣੇ ਬਟਾਲਾ ਯੂਨਿਟ ਵੱਲੋਂ, ਗੁਰਦਾਸਪੁਰ ਡਿਸਟ੍ਰਿਕਟ ਵੱਲੋਂ ਅਸੀਂ ਤਨਦੇਹੀ ਨਾਲ ਮਿਹਨਤ ਕਰਕੇ ਆਪਣੇ ਸਮਾਜ ਦੀ ਸੋਸ਼ਲ ਵਿਚਾਰਧਾਰਾ ਅਤੇ ਧਾਰਮਿਕ ਵਿਚਾਰਧਾਰਾ ਦੇ ਉੱਤੇ ਪੂਰੇ ਪੂਰੀ ਤਨਦੇਹੀ ਨਾਲ ਪਹਿਰਾ ਦੇਵਾਂਗੇ ਤੇ ਆਪਣੇ ਸਮਾਜ ਦੀਆਂ ਮੁਸ਼ਕਲਾਂ ਨੂੰ ਹੱਲ ਕਰਨ ਵਾਸਤੇ ਪੂਰੀ ਕੋਸ਼ਿਸ਼ ਕਰਾਂਗੇ। ਜੱਸੀ ਜੀ ਤੋਂ ਅਸੀਂ ਇਹ ਆਸ਼ਵਾਸਨ ਦਿਵਾਉਂਦੇ ਹਾਂ ਕਿ ਅਸੀਂ ਪੂਰੇ ਤੁਹਾਡੇ ਨਾਲ ਸਹਿਮਤ ਹਾਂ ਤੇ ਤੁਹਾਡੇ ਜਿਹੜਾ ਜੋ ਵੀ ਤੁਸੀਂ ਸਾਡਾ ਮਾਰਗਦਰਸ਼ਨ ਕਰੋਗੇ, ਅਸੀਂ ਉੱਤੇ ਚੱਲ ਕੇ ਆਪਣੇ ਸਮਾਜ ਦੀਆਂ ਮੁਸ਼ਕਲਾਂ ਨੂੰ ਹੱਲ ਕਰਾਂਗੇ।
ਮੈਂ ਸਭ ਤੋਂ ਪਹਿਲਾਂ ਤਾਂ ਸਾਰੀ ਸੰਗਤ ਨੂੰ ਜੈ ਗੁਰਦੇਵ, ਧੰਨ ਗੁਰੂਦੇਵ ਕਹਿੰਦਾ ਹੋਇਆ ਸਾਡੇ ਪੰਜਾਬ ਪ੍ਰਧਾਨ Shri Guru Ravidas Tiger Force ਦੇ ਪੰਜਾਬ ਪ੍ਰਧਾਨ ਜੱਸੀ ਤੱਲਣ ਜੀ ਨੂੰ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣੇ ਇੰਨੇ ਰੁਝੇਵਿਆਂ ਵਿੱਚੋਂ ਸਾਡੇ ਲਈ ਟਾਈਮ ਕੱਢਿਆ ਔਰ ਟਾਈਮ ਕੱਢ ਕੇ ਸਾਨੂੰ ਜਿੰਨੀ ਆਸ ਸੀ ਉਹਦੇ ਨਾਲ ਦੂਣਾ ਟਾਈਮ ਦਿੱਤਾ। ਬੜੀ ਖੁਸ਼ੀ ਵਾਲੀ ਗੱਲ ਹੈ ਸਾਡੇ ਵਾਸਤੇ ਔਰ ਬੜੀ ਮਾਣ ਵਾਲੀ ਗੱਲ ਹੈ। ਸੋ ਇਹਨਾਂ ਨੇ ਜਿਸ ਤਰ੍ਹਾਂ ਵੀ ਸਾਡੀਆਂ ਡਿਊਟੀਆਂ ਲਾਈਆਂ, ਅਸੀਂ ਉਹਨੂੰ ਤਹਿ ਦਿਲੋਂ ਨਿਭਾਉਂਦੇ ਹੋਏ ਇਹਨਾਂ ਨਾਲ ਪੂਰਾ ਸਹਿਯੋਗ ਦਿਆਂਗੇ ਜਿੰਨਾ ਹੋ ਸਕੇਗਾ। ਮੈਂ ਔਰ ਮੇਰੀ ਪੂਰੀ ਟੀਮ ਜਿਸ ਤਰ੍ਹਾਂ ਦੀ ਵੀ ਸਹਿਯੋਗ ਕਹਿਣਗੇ, ਅਸੀਂ ਹਰ ਵੇਲੇ ਇਹਨਾਂ ਨਾਲ ਹਾਜ਼ਰ ਹਾਂ। ਧੰਨਵਾਦ।
ਸਰ, ਦੇਖਣ ਨੂੰ ਮਿਲਦਾ ਪਹਿਲਾਂ ਕਿਹਾ ਤੇ ਜਾਂਦਾ ਕਿ ਸਹਿਯੋਗ ਦੇਵਾਂਗੇ, ਬਾਅਦ ਵਿੱਚ ਕਾਫੀ ਦੇਖਣ ਨੂੰ ਮਿਲਦਾ ਕਿ ਕਈ ਸਹਿਯੋਗ ਨਹੀਂ ਦਿੱਤਾ ਜਾਂਦਾ।
ਹਾਂਜੀ, ਸਹਿਯੋਗ ਦੇਖੋ, ਇਹ ਕੋਈ ਸਿਆਸੀ ਪਾਰਟੀ ਨਹੀਂ ਹੈਗੀ, ਇੱਕ ਧਾਰਮਿਕ ਵਿਚਾਰਧਾਰਾ ਵਾਲੇ ਲੋਕ ਅਸੀਂ। ਸ ਇਹ ਇਹ ਚੀਜ਼ਾਂ ਜਿਹੜੀਆਂ ਨਾ ਝੂਠ ਸੱਚ ਵਾਲੀਆਂ, ਇਹ ਸਿਆਸਤ ਵਿੱਚ ਚੱਲਦੀਆਂ, ਇਹ ਧਾਰਮਿਕ ਸੰਗਠਨਾਂ ਵਿੱਚ ਇਹ ਚੀਜ਼ਾਂ ਨਹੀਂ ਚੱਲਦੀਆਂ। ਇਹ ਇੱਕ ਧਾਰਮਿਕ ਸੰਗਠਨ ਆ, ਇਹਦੇ ਵਿੱਚ ਕੋਈ ਝੂਠ ਵਾਲੀ ਗੱਲ ਨਹੀਂ ਹੋ ਹੋ ਸਕਦੀ ਜੀ।
ਸਰ, ਮੰਨ ਲਓ ਕੱਲ੍ਹ ਨੂੰ ਪਬਲਿਕ ਦੇ ਵਿੱਚ ਲੋੜ ਪੈਂਦੀ ਆ ਕਿ ਤੁਹਾਡੀ ਜਿਹੜੀ ਟੀਮ ਵਰਕਰ ਲਈ ਅੱਗੇ ਆਏਗੀ?
ਬਿਲਕੁਲ ਜੀ ਬਿਲਕੁਲ, ਇਹ ਟੀਮ ਤਿਆਰ ਕਰਨ ਦਾ ਮਤਲਬ ਹੀ ਇਹੋ ਹੀ ਹੈ। ਸਮਾਜ ਵਿੱਚ ਕਿਸੇ ਕਿਸਮ ਦੀ ਕੋਈ ਲੋੜ ਪੈਂਦੀ ਹੈ ਜਾਂ ਸਾਡੇ ਰਹਿਬਰਾਂ ਨਾਲ ਕੋਈ ਛੇੜਛਾੜ ਕਰਦਾ, ਇਸ ਰੂਪ ਨਾਲ ਛੇੜਛਾੜ ਕਰਦਾ, ਸਾਡੀ ਟੀਮ ਉਹਦਾ ਡਟ ਕੇ ਮੁਕਾਬਲਾ ਕਰੇਗੀ ਔਰ ਲੋੜ ਪੈਣ 'ਤੇ ਪ੍ਰਧਾਨ ਹੋਰਾਂ ਦਾ ਸਹਿਯੋਗ ਵੀ ਲਏਗੀ।
ਜੀ ਪ੍ਰਧਾਨ ਜੀ, ਕੀ ਨਾਮ?
ਜੱਸੀ ਤੱਲਣ ਜੀ, ਪੰਜਾਬ ਪ੍ਰਧਾਨ, ਗੁਰੂ ਰਵਿਦਾਸ ਟਾਈਗਰ ਫੋਰਸ ਜੀ।
ਸਰ, ਅੱਜ ਸੰਸਥਾ ਵਿੱਚ ਪੁੱਜੇ, ਕੀ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਸੋ ਅੱਜ ਜਿਹੜਾ ਬੜਾ ਮਾਣ ਮਹਿਸੂਸ ਹੋਇਆ ਵੀ ਇੱਥੇ ਦੇ ਸਾਰੇ ਸਾਥੀ ਦੇਖੇ ਆ, ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗ ਸਾਹਿਬਾਨ, ਸਾਡੇ ਭਰਾ, ਸਾਰਿਆਂ ਨੇ ਮਾਣ ਸਨਮਾਨ ਜਿਹੜਾ ਦਿੱਤਾ ਆ। ਮੈਂ ਸਾਰਿਆਂ ਦਾ ਸਭ ਤੋਂ ਪਹਿਲਾਂ ਤਾਂ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਥੇ ਬੜਿਆ ਬੁਲਾ ਕੇ ਸਾਨੂੰ ਮਾਣ ਬਖਸ਼ਿਆ। ਅਤੇ ਇੱਥੇ ਇੱਕ ਚੀਜ਼ ਦੇਖੀ ਆ ਵੀ ਸਾਰੇ ਜਿਹੜੇ ਆ ਰਲ ਮਿਲ ਕੇ ਰਹਿਣ ਵਾਲੇ ਲੋਕ ਦੇਖੇ ਆ, ਜਿਨ੍ਹਾਂ ਦੀ ਵਿਚਾਰਧਾਰਾ ਵੀ ਜਿੱਥੇ ਤੱਕ ਆਪਾਂ ਲਾਇਆ ਅਨੁਮਾਨ ਆ ਵੀ ਸਾਰੇ ਇਕੱਠੇ ਹੀ ਆ, ਕਿਉਂਕਿ ਇਹ ਹੋਣਾ ਚਾਹੀਦਾ, ਕਿਉਂਕਿ ਆਪਣੇ ਮਿਸ਼ਨ ਨੂੰ ਸਾਰੇ ਇਕੱਠੇ ਹੋਣੇ ਚਾਹੀਦੇ ਆ, ਸਾਰਿਆਂ ਦੀ ਵਿਚਾਰਧਾਰਾ ਇੱਕ। ਜੇ- ਜੇਕਰ ਆਪਣੀ ਵਿਚਾਰਧਾਰਾ ਇੱਕ ਆ ਤਾਂ ਹੀ ਆਪਾਂ ਆਪਣੇ ਸਮਾਜ ਨੂੰ ਅੱਗੇ ਲਿਜਾ ਸਕਦੇ ਹਾਂ, ਆਪਣੇ ਗੁਰੂ ਰਵਿਦਾਸ ਮਹਾਰਾਜ ਦੇ ਮਿਸ਼ਨ ਨੂੰ ਅੱਗੇ ਲਿਜਾ ਸਕਦੇ ਹਾਂ। ਸੋ ਅੱਜ ਜਿਹੜਾ ਆ ਗੁਰੂ ਰਵਿਦਾਸ ਟਾਈਗਰ ਫੋਰਸ ਦੇ ਵਾਧਾ ਕਰਦੇ ਹੋਏ ਅੱਜ ਜਿਹੜੀ ਇੱਥੇ ਯੂਨਿਟ ਵੀ ਲਾਈ ਗਈ, ਜਿਸ ਵਿੱਚ ਸਾਰਿਆਂ ਨੂੰ ਅਹੁਦੇਦਾਰੀਆਂ ਦਿੱਤੀਆਂ ਗਈਆਂ, ਉਹਨਾਂ ਨੂੰ ਮਾਣ ਬਖਸ਼ਿਆ ਗਿਆ। ਅਤੇ ਇਹਨਾਂ ਤੋਂ ਵੀ ਇਹੀ ਆਸ ਕਰਦੇ ਹਾਂ ਸਾਰੀ ਸਮੁੱਚੀ ਟੀਮ ਤੋਂ ਵੀ ਆਪਾਂ ਜਿੰਨੇ ਵੀ ਏਰੀਆ ਜ਼ਿਲ੍ਹਾ ਪੂਰਾ, ਉਹਦੇ ਕਸਬੇ 'ਚ, ਪਿੰਡਾਂ 'ਚ, ਪਿੰਡ ਜਾ ਕੇ ਜਿੰਨੀਆਂ ਸਾਡੀਆਂ ਗੁਰੂ ਰਵਿਦਾਸ ਮਹਾਰਾਜ ਦੀਆਂ ਗੁਰੂ ਘਰ ਕਮੇਟੀਆਂ ਆ, ਉਹ ਸਾਰਿਆਂ ਨੂੰ ਇਕਜੁੱਟ ਕਰਕੇ ਜਿਹੜਾ ਇਕੱਠੇ ਕਰ ਸਕੀਏ, ਤਾਂ ਜੋ ਅੱਗੇ ਆਪਾਂ ਆਪਣੇ ਜਿੱਥੇ ਵੀ ਸਮਾਜ ਵਿੱਚ ਕਿਤੇ ਭੀੜ ਪੈਂਦੀ ਆ ਜਾਂ ਕਿਸੇ ਨਾਲ ਅਣਦੇਖੀ ਹੁੰਦੀ ਆ, ਉਹਦੀ ਆਵਾਜ਼ ਜਿਹੜੀ ਆ ਉਹ ਗੁਰੂ ਰਵਿਦਾਸ ਟਾਈਗਰ ਫੋਰਸ ਰਾਹੀਂ ਆਪਾਂ ਬੁਲੰਦ ਕਰ ਸਕੀਏ।
ਸਰ, ਅੱਜ ਕਿੰਨੀਆਂ ਨਿਯੁਕਤੀਆਂ ਕੀਤੀਆਂ ਗਈਆਂ?
ਅੱਜ ਸਾਰਿਆਂ ਨੂੰ ਅਹੁਦੇ ਤੇ ਦਿੱਤੀਆਂ, ਜਿਸ ਵਿੱਚ ਵੀਹ ਤੋਂ ਉੱਪਰ ਜਿਹੜੀਆਂ ਨਿਯੁਕਤੀਆਂ ਜਿਹੜੀਆਂ ਦਿੱਤੀਆਂ ਗਈਆਂ, ਕਿਉਂਕਿ ਇਹ ਮੇਨ ਜਿਹੜੀ ਬੋਡੀ ਬਣਾਈ ਗਈ, ਇਹੀ ਅੱਗੇ ਜਿਹੜੇ ਆ ਵਾਅਦਾ ਕਰਦੇ ਹੋਏ ਆਪਣੇ ਆਪਣੇ ਤੌਰ ਤੇ ਜਿਹੜਾ ਹੁਣ ਅਗਾਂਹ ਸਾਰਿਆਂ ਨੂੰ ਜਿਹੜੇ ਅਹੁਦੇਦਾਰੀ ਦਊਂਗੇ।
ਸਰ, ਬਟਾਲਾ ਸ਼ਹਿਰ ਵਿੱਚ ਪਹਿਲੀ ਵਾਰੀ ਆਏ ਕਿ ਪਹਿਲਾਂ ਵੀ ਅੱਗੇ ਆ ਚੁੱਕੇ?
ਨਹੀਂ, ਪਹਿਲਾਂ ਤਾਂ ਜਦੋਂ ਐਜੀਟੇਸ਼ਨ ਹੁੰਦੇ ਰਹੇ, ਬਹੁਤ ਵਾਰੀ ਆਏ ਆ ਜ਼ਿਲ੍ਹੇ ਦੇ ਵਿੱਚ। ਚਲੋ ਇੱਥੇ ਆਉਣ ਦਾ ਮੌਕਾ ਪਹਿਲੀ ਵਾਰੀ ਮਿਲਿਆ, ਕਿਉਂਕਿ ਆਪਾਂ ਤਾਂ ਕਈ ਵੇਲੇ ਕਿਸੇ ਅਫਸਰ ਨੂੰ ਮਿਲਣਾ ਹੁੰਦਾ, ਕੋਈ ਕਹਿ ਦਿੰਦਾ ਫੋਨ 'ਤੇ ਸਾਡਾ ਕੰਮ ਨਹੀਂ ਹੁੰਦਾ, ਇੱਥੇ ਉੱਦਾਂ ਆਉਂਦੇ ਰਹੇ, ਪਰ ਇੱਥੇ ਜਿਹੜਾ ਆ ਇਸ ਹਲਕੇ ਦੇ ਵਿੱਚ ਜਾਂ ਇਸ ਆਪਣੇ ਗੁਰੂ ਘਰ ਦੇ ਵਿੱਚ ਪਹਿਲੀ ਵਾਰੀ ਆਪਾਂ ਪਹੁੰਚੇ।